ਅ, ਪਨਿਆੜ ਜਿਹੜਾ ਪਿੰਡ ਹੈ ਦੀਨਾਨਗਰ ਸਬ ਡਿਵੀਜ਼ਨ ਦਾ, ਉੱਥੇ ਅਸੀਂ ਅੱਜ ਅ, ਇੱਕ ਕਾਸੋ ਆਪਰੇਸ਼ਨ ਜੋ ਪੂਰੇ ਡਿਸਟ੍ਰਿਕਟ ਦੇ ਵਿੱਚ ਚੱਲ ਰਿਹਾ, ਉਹ ਇੱਥੇ ਵੀ ਚਲਾਇਆ ਜਾ ਰਿਹਾ ਹੈ। ਇੱਥੇ ਇੱਕ ਸਾਨੂੰ ਇੱਕ ਬੜੀ ਯੂਨੀਕ ਜਿਹੀ ਚੀਜ਼ ਦਿਖੀ ਹੈ ਕਿ ਇੱਕ ਪਾਸੇ ਸਾਡਾ ਸਰਚ ਆਪਰੇਸ਼ਨ ਵੀ ਚੱਲ ਰਿਹਾ ਸੀ, ਬਟ ਇੱਥੇ ਬੱਚੇ ਜਿਹੜੇ ਆ ਉਹ ਸਪੋਰਟਸ ਐਕਟੀਵਿਟੀ ਦੇ ਵਿੱਚ ਵੀ ਇਨਵੋਲਵਡ ਹੈਗੇ। ਇਹ ਚੀਜ਼ ਬੜੀ ਚੰਗੀ ਹੈ। ਅਸੀਂ ਆਪ ਵੀ ਇੰਟਰੈਕਸ਼ਨ ਕੀਤਾ ਹੈ ਬੱਚਿਆਂ ਦੇ ਨਾਲ। ਇਹ ਬੱਚਿਆਂ ਨੂੰ ਇਕੱਠਾ ਕਰਕੇ ਅਸੀਂ ਇਹਨਾਂ ਨੂੰ ਸਮਝਾਇਆ ਵੀ ਹੈ, ਅਵੇਅਰ ਵੀ ਕੀਤਾ ਹੈ। ਅ, ਤਾਂ ਇਹਦੇ ਨਾਲ ਇੱਕ ਚੀਜ਼ ਸਾਨੂੰ ਕਲੀਅਰ ਹੁੰਦੀ ਹੈ ਕਿ ਇੱਦਾਂ ਨਹੀਂ ਹੈ ਕਿ ਆਪਾਂ ਇੱਕ ਕਿਸੇ ਪਿੰਡ ਦਾ ਨਾਮ ਲੈ ਲਿਆ ਕਿ ਉੱਥੇ ਨਸ਼ਾ ਖੂਬ ਵਿਕਦਾ ਹੈ, ਨਹੀਂ, ਉਹ ਪੂਰਾ ਪਿੰਡ ਹੀ ਬੇਕਾਰ ਹੈ। ਸਾਨੂੰ ਇਹ ਸਮਝਣਾ ਚਾਹੀਦਾ ਹੈ ਕਿ ਕੁਝ ਮਾੜੇ ਅਨਸਰ ਹੁੰਦੇ ਆ, ਜਿੱਦਾਂ ਕਹਿੰਦੇ ਕਹਾਵਤ ਹੁੰਦੀ ਹੈ ਕਿ ਕੁਝ ਗੰਦੀ ਮਛਲੀਆਂ ਪੂਰੇ ਤਾਲਾਬ ਕੋ ਗੰਦਾ ਕਰਤੀ ਹੈ। ਸੋ ਕੁਝ ਮਾੜੇ ਅਨਸਰ ਹੁੰਦੇ ਆ, ਕੁਝ ਮਾੜੇ ਘਰ ਵੀ ਇੱਥੇ ਹੈਗੇ ਜੋ ਡਿਪਟੀ ਸਾਹਿਬ ਨੇ, ਐਸਐਚਓ ਸਾਹਿਬ ਨੇ ਆਈਡੈਂਟੀਫਾਈ ਵੀ ਕੀਤੇ ਹੈ, ਜਿੱਥੇ ਆਪਰੇਸ਼ਨ ਚੱਲ ਰਿਹਾ ਹੈ ਕਾਸੋ ਦਾ। ਬਟ ਕਈ ਸਾਰੇ ਚੰਗੇ ਵੀ ਬੰਦੇ ਹੈਗੇ ਜੋ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਰਹਿ ਕੇ ਵੀ ਚਾਹੇ ਆਪਣੀ ਸਿਹਤ ਦਾ ਖਿਆਲ ਰੱਖਣਾ, ਚਾਹੇ ਪੜ੍ਹਾਈ ਦਾ ਖਿਆਲ ਰੱਖਣਾ, ਚਾਹੇ ਆਪਣੇ ਅ, ਆਪਣੀ ਜ਼ਿੰਮੇਵਾਰੀ ਜਿਹਨੂੰ ਉਹ ਅ, ਆਪਣੇ ਲੈਵਲ 'ਤੇ ਪੂਰੀ ਕਰ ਰਹੇ ਹੈ, ਤਾਂ ਉਹ ਵੀ ਬੰਦੇ ਹੈਗੇ ਔਰ ਉਹ ਆਪਣੇ ਹੀ ਸਾਥੀਆਂ ਦੇ ਲਈ ਇੱਕ ਮਿਸਾਲ ਵੀ ਹੁੰਦੇ ਆ ਅਤੇ ਉਹਨਾਂ ਦੇ ਲਈ ਸੋਰਸ ਆਫ ਇੰਸਪੀਰੇਸ਼ਨ ਵੀ ਹੁੰਦੇ ਆ। ਤੋ ਅਸੀਂ ਇੱਥੇ ਬੱਚਿਆਂ ਨੂੰ ਦੇਖਿਆ ਸੀ, ਉਹਨਾਂ ਦੇ ਨਾਲ ਇੰਟਰੈਕਸ਼ਨ ਕਰਕੇ ਸਾਨੂੰ ਕਾਫੀ ਚੰਗਾ ਲੱਗਿਆ ਕਿ ਇਹ ਜਿਹੜਾ ਹੈ ਆਪਣੇ ਅ, ਜੋ ਵੀ ਆਪਣਾ ਅ, ਇੱਥੇ ਦਾ ਅ, ਉਹਨਾਂ ਨੂੰ ਫੈਸਿਲਿਟੀਜ਼ ਹੈ, ਉਸ ਦੇ ਅਕੋਰਡਿੰਗ ਉਹ ਆਪਣੀ ਸਪੋਰਟਸ ਐਕਟੀਵਿਟੀ ਜਿਹੜੀ ਹੈ ਉਹ ਕਰ ਰਹੇ ਹੈ, ਨਾ ਕਿ ਉਹ ਕਿੱਥੇ ਅ, ਕੋਈ ਨਸ਼ਾ ਵਗੈਰਾ ਕਰ ਰਹੇ।
ਸਰ, ਜਿਹੜੇ ਆਇਡੈਂਟੀਫਾਈ ਘਰ ਕੀਤੇ ਨੇ, ਉਹਨਾਂ ਘਰਾਂ ਵਿੱਚ ਛਾਪੇਮਾਰੀ ਵੀ ਕੀਤੀ, ਕੁਝ ਮਿਲਿਆ ਜੀ ਉਹਨਾਂ ਦੇ ਘਰਾਂ ਦੇ ਵਿੱਚੋਂ?
ਉਹਨਾਂ ਦੀ ਛਾਪੇਮਾਰੀ ਹਲੇ ਵੀ ਚੱਲ ਰਹੀ ਹੈ। ਸਾਨੂੰ ਇੱਕ ਸਸਪੈਕਟ ਜਿਹੜਾ ਉਹ ਮਿਲਿਆ ਹੈ, ਉਹ ਇੱਕ ਕੇਸ ਦੇ ਵਿੱਚ ਵਾਂਟਡ ਸੀਗਾ। ਉਹ ਡਿਪਟੀ ਸਾਹਿਬ ਨੇ ਅ, ਹੁਣੇ ਦੱਸਿਆ ਮੈਨੂੰ ਕਿ ਉਹਨੂੰ ਅਰੈਸਟ ਕੀਤਾ ਗਿਆ ਹੈ ਔਰ ਉਸ ਤੋਂ ਇਲਾਵਾ ਕਈ ਸਾਰੇ ਘਰਾਂ ਦੀ ਹੁਣ ਅ, ਜਿਹੜੀ ਪੈਮਾਇਸ਼ ਹੁੰਦੀ ਹੈ ਉਹ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਸ ਤਰ੍ਹਾਂ ਬਣਾਇਆ ਇਹ, ਮਤਲਬ ਬੇਸਿਕਲੀ ਘਰ ਜਿਹੜਾ ਉਹ ਡਰੱਗ ਮਨੀ ਤੋਂ ਬਣਾਇਆ ਹੈ ਜਾਂ ਕਿਸ ਤਰ੍ਹਾਂ ਬਣਾਇਆ, ਉਹ ਵੀ ਕੀਤਾ ਜਾ ਰਿਹਾ।
ਸਰ, ਇੱਦਾਂ ਦੇ ਸਰਚ ਅਭਿਆਨ ਅੱਗੇ ਤੋਂ ਹੀ ਅਗਾਂਹ ਤੋਂ ਵੀ ਜਾਰੀ ਰਹਿਣਗੇ?
ਇਹ ਪਿੰਡ
ਇਹ ਸਰਚ ਅਭਿਆਨ ਪਿਛਲੇ ਇੱਕ ਹਫ਼ਤੇ ਤੋਂ ਲਗਾਤਾਰ ਚੱਲ ਰਹੇ ਹੈ। ਹੁਣ ਸਾਡਾ ਅੱਜ ਦਾ ਦਿਨ ਪੂਰਾ ਇਹੀ ਅ, ਸਾਰੇ ਹੌਟਸਪੌਟਸ ਨੂੰ ਟਾਰਗੇਟ ਕਰਨ ਦਾ ਸੀ ਕਿ ਉੱਥੇ ਜਾ ਕੇ ਚੈਕਿੰਗ ਕੀਤੀ ਜਾਏ। ਹੁਣ ਆਪਾਂ ਨੈਕਸਟ ਜਿਹੜਾ ਹੈ ਉਹ ਟਾਰਗੇਟਡ ਚੈਕਿੰਗ ਕਰਾਂਗੇ, ਜਿਸ ਦੀ ਸਾਨੂੰ ਇਨਫੋਰਮੇਸ਼ਨ ਹੈਗੀ ਕਿ ਵੀ ਫਲਾਣਾ ਬੰਦਾ ਹੁਣੀ ਆਇਆ ਬਾਹਰੋਂ, ਤਾਂ ਉਹ based on information point of sale ਤੇ ਜਿਹੜੀ ਹੈ ਸਰਚ ਕੀਤੀ ਜਾਏਗੀ।
ਗੁਰਦਾਸਪੁਰ ਜ਼ਿਲ੍ਹੇ 'ਚ ਕਿੰਨੇ ਕੁ ਪਿੰਡ ਆਇਡੈਂਟੀਫਾਈ ਕੀਤੇ ਗਏ ਨੇ ਜਿਹੜੇ ਨਸ਼ੇ ਦੀ ਜਾਂ ਲੱਗਦਾ ਕਿ ਇਹਨਾਂ ਪਿੰਡਾਂ 'ਚ ਨਸ਼ਾ ਜਿਹੜਾ ਉਹ ਵਿਕਦਾ ਪਿਆ ਜੀ?
ਹਾਂ, ਨਹੀਂ, ਉਹ ਦਸ ਦੇ ਕਰੀਬ ਲੋਕੇਸ਼ਨ ਹੈ, ਵੱਖਰੀ ਵੱਖਰੀ ਲੋਕੇਸ਼ਨ ਹੈ, ਉਹ ਸਾਰੇ ਸਬ ਡਿਵੀਜ਼ਨ ਦੇ ਵਿੱਚ ਹੈਗੀ। ਉੱਥੇ ਹਰ ਇੱਕ ਲੋਕੇਸ਼ਨ ਤੇ ਡੀਐਸਪੀ ਸਾਹਿਬ, ਐਸਪੀ ਐਸਪੀ ਸਾਹਿਬ ਵੀ ਹੈਗੇ ਨਾਲ, ਐਸਐਚਓਸ ਔਰ ਸਾਰੀ ਫੋਰਸ, ਲੇਡੀ ਫੋਰਸ ਦੇ ਨਾਲ ਉਹ ਚੈਕਿੰਗ ਕਰ ਰਹੇ। ਇਹ ਆਪਾਂ ਆਈਡੈਂਟੀਫਾਈ ਕੀਤੇ ਹੈ, ਉੱਥੇ ਐਂਟਰੀ ਐਗਜ਼ਿਟ ਪੁਆਇੰਟਸ ਨੂੰ ਵੀ ਸੀਲ ਕੀਤਾ ਗਿਆ ਹੈ ਤੇ ਅ, ਸਾਡਾ ਏਮ ਇਹ ਹੈ ਕਿ ਅਸੀਂ ਸੈਗਰੀਗੇਟ ਕਰੀਏ ਕਿਸੇ ਚੀਜ਼ ਨੂੰ, ਅਸੀਂ ਟੈਬੂ ਨਾ ਬਣਾ ਦਈਏ ਕਿ ਬਈ ਇਹ ਪੂਰਾ ਪਿੰਡ ਜਿਹੜਾ ਉਹ ਨਸ਼ੇ ਦੇ ਨਾਲ ਗ੍ਰਸਤ ਹੈ। ਤਾਂ ਉਹਦੇ ਨਾਲ ਇਹ ਹੁੰਦਾ ਕਿ ਜੋ ਉੱਥੇ ਨਾਰਮਲ ਆਦਮੀ ਵੀ ਰਹਿ ਰਿਹਾ, ਜੋ ਨਸ਼ਾ ਨਹੀਂ ਵੀ ਕਰਦਾ, ਉਹਨੂੰ ਵੀ ਫਿਰ ਅਸੀਂ ਉਸੇ ਕੈਟੇਗਰੀ ਦੇ ਵਿੱਚ ਪਾ ਰਹੇ ਹਾਂ। ਤਾਂ ਅਸੀਂ ਸਿਰਫ ਪਿਨ ਪੁਆਇੰਟਡ ਦੇਖਾਂਗੇ ਕਿ ਬਈ ਕਿੱਥੇ ਕਿਹੜੇ ਪਰਿਵਾਰ ਹੈਗੇ, ਕਿਹੜੇ ਫੈਮਿਲੀਜ਼ ਹੈ ਜੋ ਕਿ ਲਗਾਤਾਰ ਇਹੀ ਕੰਮ ਕਰ ਰਹੇ ਹੈ ਜਾਂ ਜਿਨ੍ਹਾਂ ਦੇ ਖਿਲਾਫ ਪਹਿਲਾਂ ਪਰਚੇ ਵੀ ਸੀ ਬਟ ਉਹ ਰਿਫਾਰਮ ਨਹੀਂ ਹੋਏ, ਸੋ ਉਸ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ।
ਸਰ, ਅਕਸਰ ਸੁਣਨ 'ਚ ਵੀ ਇਹ ਆਉਂਦਾ ਕਿ ਕੁਝ ਵਰਦੀਧਾਰੀ ਲੋਕ ਵੀ ਜਿਹੜੇ ਅ, ਮੁਲਾਜ਼ਮ ਵੀ ਜਿਹੜੇ ਉਹ ਨਾਲ ਰਲੇ ਹੁੰਦੇ, ਕੋਈ ਉਹਨਾਂ ਤੇ ਵੀ ਕੋਈ ਆਇਡੈਂਟੀਫਾਈ ਕੀਤੀ ਜਾ ਰਹੀ, ਕੋਈ ਤਫਤੀਸ਼ ਕੀਤੀ ਜਾ ਰਹੀ ਹੈ ਕਿ?
ਹੂੰ ਜਿਹੜਾ ਵੀ ਕੋਈ ਮੁਲਾਜ਼ਮ ਹੈ, ਕਈ ਵਾਰ ਇਹ ਵੀ ਪ੍ਰੋਬਲਮ ਆਉਂਦੀ ਹੈ ਕਿ ਕੋਈ ਮੁਲਾਜ਼ਮ ਅ, ਆਪ ਨਸ਼ਾ ਨਾ ਕਰ ਰਿਹਾ ਹੋਵੇ, ਉਹ ਵੀ ਕਈ ਵਾਰੀ ਡਿਪਰੈਸ਼ਨ ਜਾਂ ਜਿਸ ਵੀ ਕਿਸੇ ਕਾਰਨਵਸ਼ ਹੋ ਕਿ ਅਰੇ ਅਗਰ ਉਹ ਐਡਿਕਟਡ ਹੈ, ਅਸੀਂ ਉਹਦਾ ਇਲਾਜ ਕਰਾਵਾਂਗੇ। ਜੇਕਰ ਉਹ ਆਪ ਇਹਦੇ ਵਿੱਚ ਇਨਵੋਲਵ ਹੈ ਐਜ਼ ਅ ਮਤਲਬ ਉਹਦਾ ਪ੍ਰੋਫਿਟ ਲੈ ਰਿਹਾ ਹੈ ਜਾਂ ਉਹ ਅ, ਇਹ ਸਮਗਲਿੰਗ ਦੇ ਵਿੱਚ ਅ, ਜੋ ਤੁਸੀਂ ਕਹਿ ਰਹੇ ਹੋ ਉਹ ਇਨਵੋਲਵ ਹੈ, ਤਾਂ ਉਹਨੂੰ ਬਖਸ਼ਿਆ ਨਹੀਂ ਜਾਏਗਾ। ਉਹਦੇ ਖਿਲਾਫ ਜਿਹੜਾ ਲੀਗਲ ਐਕਸ਼ਨ ਅਸੀਂ ਲੈ ਰਹੇ ਹਾਂ, ਉਹੀ ਉਹਦੇ ਖਿਲਾਫ ਵੀ ਲਿੱਤਾ ਜਾਏਗਾ।
ਕੀ ਅਪੀਲ ਹੈ ਜੀ ਅ, ਲੋਕਾਂ ਨੂੰ ਜਾਂ ਪਿੰਡ ਵਾਸੀਆਂ ਨੂੰ ਜਿਹੜੇ?
ਹੂੰ ਮੇਰੀ ਅਪੀਲ ਤੋਂ ਲੋਕਾਂ ਨੂੰ ਇਹੀ ਹੈ, ਅਸੀਂ ਆਉਣ ਦੇ ਵੇਲੇ ਅ, ਕਈ ਸਾਰੇ ਯੰਗ ਜਿਹੜੇ ਉਹ ਇੱਥੇ ਮੁੰਡੇ ਸੀਗੇ, ਉਹਨਾਂ ਨੂੰ ਮਿਲੇ ਵੀ ਹੈ। ਹੁਣ ਵੀ ਇੱਥੇ ਤੁਸੀਂ ਦੇਖ ਰਹੇ ਹੋ ਪਿੱਛੇ ਕਿ ਕਿੰਨਾ ਚੰਗਾ ਉਹ ਮੈਚ ਵਗੈਰਾ ਖੇਲ ਰਹੇ ਹੈ। ਸੋ ਸਾਡੀ ਅਪੀਲ ਇਹੀ ਹੈ ਕਿ ਉਹ ਆਪਣਾ ਸਾਰਾ ਫੋਕਸ ਜਿਹੜਾ ਹੈ ਆਪਣੇ ਅ, ਸਿਹਤ ਤੇ ਰੱਖੇ, ਆਪਣੀ ਵੈਲਬੀਇੰਗ ਤੇ ਰੱਖੇ ਔਰ ਨਸ਼ੇ ਵੇਚਣੇ ਵਾਲੇ ਤੇ ਨਸ਼ੇ ਕਰਨ ਵਾਲੋਂ ਤੋਂ ਦੂਰ ਰਹੇ।
ਹੁਣ ਜਿਸ ਤਰ੍ਹਾਂ ਸਰ ਡੀਡਾ ਸਾਂਸੀਆਂ 'ਚ ਤਿੰਨ ਦੀਆਂ ਕਤਲ ਹੋ- ਅ, ਨਸ਼ੇ ਦੇ ਨਾਲ ਮੌਤਾਂ ਹੋ ਗਈਆਂ ਸੀਗੀਆਂ, ਉਹਨਾਂ ਦਾ ਪਰਿਵਾਰ ਦਾ ਵੀ ਇਹ ਇਲਜ਼ਾਮ ਸੀਗਾ ਵੀ ਇੱਥੋਂ ਹੀ ਅ, ਜਿਹੜਾ ਨਸ਼ਾ ਉਹ ਮਿਲਦਾ, ਇਸ ਕਰਕੇ ਉਹ ਜੰਮੂ ਤੋਂ ਇੱਥੋਂ ਲੈਣ ਆਉਂਦੇ ਸੀ।
ਹੂੰ ਨਹੀਂ, ਉਹ ਚਲੋ ਅ, ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਕਿਉਂਕਿ ਪ- ਹਾਲੇ ਉਹਦੀ ਪੋਸਟਮਾਰਟਮ ਰਿਪੋਰਟ ਵੀ ਆਣੀ ਬਾਕੀ ਹੈ, ਤਾਂ ਉਹਦੇ ਤੇ ਕਮੈਂਟ ਕਰਨਾ ਠੀਕ ਨਹੀਂ ਰਹੇਗਾ। ਬਟ ਇਹ ਜ਼ਰੂਰ ਹੈ ਕਿ ਉੱਥੇ ਜਿਹੜੇ ਫੈਮਿਲੀ ਸੀਗੀ, ਕਿ ਜਦੋਂ ਪੁਲਿਸ ਨੇ ਸਰਚ ਆਪਰੇਸ਼ਨ ਕੀਤਾ ਸੀ, ਕਈ ਸਾਰੇ ਥਾਵਾਂ ਤੇ ਤਾਲੇ ਲੱਗੇ ਸੀ, ਤਾਂ ਅਸੀਂ ਡਿਪਟੀ ਸਾਹਿਬ ਨੂੰ ਡਾਇਰੈਕਟ ਕੀਤਾ ਕਿ ਇਹਦੇ ਖਿਲਾਫ ਸਖਤ ਕਾਰਵਾਈ ਕਰੋ ਔਰ ਤੁਸੀਂ ਮੈਜਿਸਟ੍ਰੇਟ ਤੋਂ ਆਰਡਰਸ ਲਓ ਔਰ ਉਹਦੇ ਤਾਲੇ ਖੋਲ੍ਹ ਕਰ ਉਹਨਾਂ ਦੇ ਅੰਦਰ ਸਰਚ ਵੀ ਕਰੋ ਤੇ ਉਹਨਾਂ ਦੇ ਜਿਹੜੇ ਫੈਮਿਲੀਜ਼ ਬਾਹਰ ਗਏ ਹੈ, ਉਹ ਕਿਸ ਪਾਸੇ ਗਏ ਹੈ, ਕਿੱਥੇ ਉਹਨਾਂ ਨੂੰ ਠਹਿਰ ਮਿਲ ਰਹੀ ਹੈ, ਉਹ ਸਾਰਿਆਂ ਨੂੰ ਵੀ ਵੈਰੀਫਾਈ ਕਰੋ।
ਜਿਸ ਤਰ੍ਹਾਂ ਸਰ ਕੋਈ ਅ, ਨਸ਼ੇ ਦਾ ਜਿੱਦਾਂ ਪਾਇਆ ਜਾਂਦਾ ਪਿੰਡ ਦੇ ਵਿੱਚ, ਉਹਦੀ ਕੋਈ ਪ੍ਰਾਪਰਟੀ ਵੀ ਨਾਲ ਕੋਈ ਸੀਲ ਕੀਤੀ ਜਾਂਦੀ ਜਾਂ ਕੋਈ ਅਟੈਚ?
ਨਹੀਂ, ਇਸੀ ਸਾਲ ਅਸੀਂ ਅਰਾਊਂਡ ਪੰਜ ਇੱਦਾਂ ਦੇ ਸੀਗੇ ਜੋ ਕਿ ਫਾਈਨਲ ਆਰਡਰ ਹੁੰਦੇ ਆ, ਕਿ ਇਨੀਸ਼ੀਅਲ ਤਾਂ ਐਸਐਚਓ ਕਰ ਦਿੰਦਾ ਆਰਡਰ, ਬਟ ਫਾਈਨਲ ਆਰਡਰ ਦਿੱਲੀ ਤੋਂ ਹੁੰਦੇ ਆ। ਉਹ ਫਾਈਨਲ ਆਰਡਰ ਲੈ ਕਰ ਪੰਜ ਇੱਦਾਂ ਦੇ ਫੈਮਿਲੀ ਸੀਗੀ ਜਿਨ੍ਹਾਂ ਦੀ ਨਸ਼ੇ ਦੀ ਕਰੀਬ ਢਾਈ ਕਰੋੜ ਤੋਂ ਵੱਧ ਪ੍ਰਾਪਰਟੀਆਂ ਨੂੰ ਸੀਜ਼ ਕੀਤਾ ਗਿਆ, ਜਿਹਦੇ ਵਿੱਚ ਸਾਰੀ ਚੀਜ਼ਾਂ ਹੈ, ਕਾਰ ਵੀ ਹੈ, ਘਰ ਵੀ ਹੈ, ਪੈਲੀ ਵੀ ਹੈ, ਸਾਰੀ ਚੀਜ਼ਾਂ ਹੈਗੀ। ਸੋ ਕੋਈ ਵੀ ਮੂਵੇਬਲ ਹੋ ਚਾਹੇ ਇਮੂਵੇਬਲ ਪ੍ਰਾਪਰਟੀ ਹੋ, ਉਹਨੂੰ ਸੀਜ਼ ਵੀ ਕੀਤਾ ਜਾਏਗਾ, ਉਹਨੂੰ ਵੇਚਣ ਤੋਂ ਰੋਕਿਆ ਵੀ ਜਾਏਗਾ।